ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੈ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੈ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੈ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੈ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ।
ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ।
ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ।
ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ, ਸੋ ਚਲੇ ਰਜਾਏ। ਚਤੁਰਾਈ ਸਿਆਣਪਾ, ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ, ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ, ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ, ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ, ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ, ਤੇਰਾ ਭਰਵਾਸਾ।
ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ।
ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ।
ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ।
ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਆਸਾ ਘਰ ਅੱਠਵਾਂ ਕਾਫੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣੁ ਨਿਮਾਣੇ ਤੂ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ ਸੋ ਜਾਣਹੁ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੇ ਰਜਾਏ। ਚਤੁਰਾਈ ਸਿਆਣਪਾ ਕਿਤੇ ਕਾਮ ਨ ਆਈਏ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਏ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ। ਜਨ ਨਾਨਕ ਕੀਤਾ ਨਾਮ ਤਰ ਹੋਰ ਛੋਡਿਆ ਧੰਦਾ।